ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੀ ਕੁਦਰਤ ਕੁਦਰਤ ਨੇ ਸਾਨੂੰ ਬੇਸ਼ਕੀਮਤੀ ਸੁਗਾਤ ਦਿੱਤੀ ਹੈ, ਖੁਸ਼ਬੂਦਾਰ ਜੜੀ ਬੂਟੀ ਪੁਦੀਨਾ ਬਾਰੇ, ਜਿਸ ਨੂੰ ਮਿੰਟ ਕਹਿੰਦੇ ਆ। ਇਹਨੂੰ ਹਰਾ ਪੁਦੀਨ ਵੀ ਕਹਿੰਦੇ ਆ, ਮੈਥੋਲ ਕ੍ਰਿਸਟਲ ਵੀ ਕਹਿੰਦੇ ਆ। ਪੁਦੀਨਾ ਕਈ ਦੇਸ਼ਾਂ ਵਿੱਚ ਕਈ ਤਰ੍ਹਾਂ ਦਾ ਹੁੰਦਾ। ਪੁਦੀਨੇ ਬਾਰੇ ਸਿਰਫ ਅਸੀਂ ਚਟਣੀ ਸੁਣਿਆ ਜਾਂ ਤਾਂ ਵੀ ਇਹਦੀ ਚਟਣੀ ਬਣਦੀ ਹੈ, ਜਾਮ ਜਾਂ ਮਿੰਟ ਟੀ ਬਾਰੇ ਜਾਣਦੇ ਆ, ਪਰ ਇਹਦੇ ਸਾਡੇ ਸਰੀਰ ਲਈ ਅਨੇਕਾਂ ਫਾਇਦੇ ਆ। ਪੁਦੀਨੇ ਦੇ ਤੇਲ ਤੋਂ ਮਹਿੰਗੇ ਪਰਫਿਊਮ, ਟੌਫੀਆਂ, ਜੈਲ, ਕੋਲਡ ਡਰਿੰਕ 'ਚ ਵਰਤਿਆ ਜਾਂਦਾ, ਮਾਊਥ ਫਰੈਸ਼ ਵਾਸਤੇ ਉਹਦੇ ਵਿੱਚ ਵਰਤਿਆ ਜਾਂਦਾ, ਆਈਸਕ੍ਰੀਮ ਵਿੱਚ ਵਰਤਿਆ ਜਾਂਦਾ, ਟੁੱਥਪੇਸਟ 'ਚ ਵਰਤਿਆ ਜਾਂਦਾ, ਸ਼ੈਂਪੂ, ਸਾਬਣਾਂ ਵਿੱਚ ਵਰਤਿਆ ਜਾਂਦਾ। ਪੁਦੀਨੇ ਦੇ ਵਿੱਚ ਵਿਟਾਮਿਨ ਅਤੇ ਖਣਿਜ ਪਦਾਰਥ ਬਹੁਤ ਭਰਪੂਰ ਮਾਤਰਾ 'ਚ ਹੁੰਦੇ ਆ। ਇਹ ਐਂਟੀ ਆਕਸੀਡੈਂਟ ਹੁੰਦਾ, ਐਂਟੀ ਬੈਕਟੀਰੀਅਲ ਹੁੰਦਾ, ਐਂਟੀ ਫੰਗਲ ਹੁੰਦਾ। ਸਿਰ ਦਰਦ ਹੋਵੇ, ਥਕਾਨ ਹੋਵੇ, ਪੁਦੀਨੇ ਦੇ ਪੱਤਿਆਂ ਦਾ ਲੇਪ ਬਣਾ ਕੇ ਮੱਥੇ ਤੇ ਲਾ ਲਓ, ਬਿਲਕੁਲ ਠੀਕ ਹੋ ਜਾਂਦਾ ਹੈ। ਢਿੱਡ ਪੀੜ ਹੋਵੇ, ਪੁਦੀਨੇ ਦੇ ਪੰਜ ਸੱਤ ਪੱਤੇ ਉਬਾਲ ਕੇ ਥੋੜ੍ਹੇ ਜਿਹੇ ਪਾਣੀ 'ਚ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਰਹੋ, ਬਿਲਕੁਲ ਠੀਕ ਹੋ ਜਾਂਦਾ ਹੈ। ਖੰਘ, ਜ਼ੁਕਾਮ, ਗਲਾ ਬੰਦ ਹੋਵੇ, ਇਹਦੀਆਂ ਪੰਜ ਸੱਤ ਪੱਤੀਆਂ ਨੂੰ ਅਦਰਕ ਅਦਰਕ ਵਿੱਚ ਪਾ ਲੇ, ਸ਼ਹਿਦ ਮਿਲਾ ਕੇ ਤੇ ਇਹਦੇ ਨੂੰ ਥੋੜ੍ਹਾ ਥੋੜ੍ਹਾ ਪਾਣੀ 'ਚ ਪੀ ਲਵੋ ਤੇ ਇਹ ਵੀ ਬਿਲਕੁਲ ਬਿਮਾਰੀਆਂ ਠੀਕ ਹੋ ਜਾਂਦੀਆਂ। ਦੰਦ ਤੇ ਪੀਲਾਪਣ ਹੋਵੇ, ਇਹਦੀਆਂ ਪੱਤੀਆਂ ਦਾ ਪੇਸਟ ਬਣਾ ਕੇ ਮਲ ਲਓ, ਦਾਤਣ ਕਰ ਲਓ ਉੱਪਰ ਦੀ, ਪੀਲਾਪਣ ਦੂਰ ਹੋ ਜਾਂਦਾ। ਵਿੱਚ ਤੇ ਪਿਸ਼ਾਬ ਰੁਕ ਰੁਕ ਆਉਂਦਾ ਹੋਵੇ, ਇਹਦੇ ਪੱਤੇ ਉਬਾਲ ਕੇ ਪੀ ਲਓ, ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਜ਼ਰੂਰ ਪਾ ਲਓ।